ਲਓ ਜੀ, ਆ ਗਿਆ ਸਿਹਤ ਦਾ ਰਾਜ, ਆਹ ਤੁਹਾਡੇ ਸਾਹਮਣੇ ਆ ਜੀ। ਆਹ ਵੇਖ ਲਓ, ਭਾਵੇਂ ਛੋਲਿਆਂ ਦੇ, ਮਸਰਾਂ ਦੇ, ਮਾਂਹ ਦੇ, ਜੋ ਵੀ ਆ ਦਾਲਾਂ ਵਾ, ਉਹ ਦਾਣੇ ਆਪਾਂ 3 ਦਿਨ ਪਹਿਲੋਂ ਭੇਏ ਸੀ। ਉਹਨਾਂ ਨੂੰ ਰੋਜ਼ ਚੈੱਕ ਕਰਦੇ ਰਹੇ, ਪਾਣੀ ਵੇਖ ਕੇ ਫਿਰ ਪਾ ਦਿੰਦੇ, ਪਹਿਲਾਂ ਡੋਲ੍ਹ ਕੇ ਫਿਰ ਪਾ ਦਿੰਦੇ। ਇਹ 2-3 ਦਿਨਾਂ ਬਾਅਦ ਪੁੰਗਰ ਪਏ। ਹੁਣ ਇਹਨਾਂ ਨੂੰ ਆਪਾਂ ਕੋਈ ਵੀ ਵਿੱਚ ਸਲਾਦ ਰਲਾ ਕੇ, ਟਮਾਟਰ, ਖੀਰਾ ਖਾਣਾ ਹੈ। ਇਹ ਸਿਹਤ ਲਈ ਬਹੁਤ ਫਾਇਦੇਮੰਦ ਹਨ। ਫਾਈਬਰ ਹੈ ਇਹਦੇ ਵਿੱਚ, ਖਾਸ ਕਰਕੇ ਕਸਟਰੋਲ ਜਿਹੜਾ ਆਪਾਂ ਆਖ ਦਿੰਦੇ ਹਾਂ ਜੀ ਵੱਧ ਗਿਆ, ਕਸਟਰੋਲ ਵੱਧ ਗਿਆ, ਜਿਹਦੇ ਨਾਲ BP ਵੱਧਦਾ, ਹੋਰ ਵੀ ਹਾਰਟ ਸੰਬੰਧੀ ਬਿਮਾਰੀਆਂ ਲੱਗਦੀਆਂ, ਉਹਦੇ ਵਾਸਤੇ ਇਹ ਬਹੁਤ ਫਾਇਦੇਮੰਦ ਹੈ। ਇਹ ਖਾਵਾਂਗੇ ਫਾਈਬਰ ਵਾਲੀਆਂ ਚੀਜ਼ਾਂ ਤੇ ਆਪਾਂ ਬਿਮਾਰੀਆਂ ਤੋਂ ਬਚੇ ਰਵਾਂਗੇ। ਇਹ ਕਸਟਰੋਲ ਨੂੰ ਵੀ ਠੀਕ ਕਰਦਾ ਹੈ। ਆਹ ਵੇਖੋ, ਜਿਸ ਤਰ੍ਹਾਂ ਹੁਣ ਪਲੇਟ ਵਿੱਚ ਪਾਇਆ, ਕਾਫੀ ਤੁਹਾਨੂੰ ਨੇੜੇ ਵਿਖਾ ਰਹੇ ਹਾਂ। ਵੇਖੋ ਇਹਨੂੰ ਕਿਸ ਤਰ੍ਹਾਂ ਨਿੰਗਲੇ ਸੂਵੇ ਪੁੰਗਰਿਆ ਵਾ, ਛੋਲਿਆਂ ਦੇ ਦਾਣੇ ਤੇ ਆ ਜੋ ਵੀ ਹੈ ਨਾ, ਸਾਰੇ ਪੁੰਗਰੇ ਆ। ਇਹ ਮਾਨਸਿਕ ਸ਼ਕਤੀ ਦਾ ਵਾਧਾ ਕਰਦਾ, ਮਾਨਸਿਕ ਵਿਕਾਸ, ਹੋਰ ਸਰੀਰਕ ਸ਼ਕਤੀ, ਸਰੀਰਕ ਸ਼ਕਤੀ ਸਮਝਦੇ ਆਪ, ਸਰੀਰਕ ਸ਼ਕਤੀ ਨੂੰ ਵਧਾਉਂਦਾ। ਇਹ ਰੋਜ਼ ਆਪਾਂ 2-3 ਚਮਚੇ ਖਾਣੇ ਆ, ਕਿਸ ਟਾਈਮ ਵੀ ਖਾ ਸਕਦੇ ਆ, ਕਿਸ ਉਮਰ ਦੇ, ਕਿਸ ਵਰਗ ਦੇ ਲੋਕ ਵੀ ਖਾ ਸਕਦੇ ਆ। ਇਹਦੇ ਵਿੱਚ ਤੁਹਾਨੂੰ ਪਹਿਲਾਂ ਦੱਸਿਆ, ਸਲਾਦ, ਥੋੜ੍ਹਾ ਬਹੁਤਾ ਟਮਾਟਰ, ਖੀਰਾ ਜੋ ਵੀ ਆ, ਆਪਣੇ ਸਵਾਦ ਮੁਤਾਬਕ ਮਿਲਾ ਲਓ ਤੇ ਦਿਨ ਵਿੱਚ ਇੱਕ ਵਾਰ, ਦੋ ਵਾਰ, ਦੋ ਦੋ ਚਮਚੇ ਆਪਾਂ ਖਾ ਸਕਦੇ ਹਾਂ ਆਪਣੀ ਲੋੜ ਅਨੁਸਾਰ। ਹੁਣ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ, ਨਾਲੋਂ ਨਾਲ ਆਪਾਂ ਹੋਰ ਵੀ ਭਿਆ ਵਾ। ਆਹ ਆਪਾਂ 2 ਦਿਨ ਬਾਅਦਾਂ ਭਿਆ, ਇਹਨੂੰ 2 ਦਿਨ ਹੋ ਗਏ ਆ। ਹੁਣ ਇਹ ਮੁੱਕ ਜੂਗਾ, ਆਹ ਮੁੱਕ ਜੂਗਾ ਨਾ ਜਦੋਂ ਖਾਧਾ ਜਾਊਗਾ। ਇਹ ਅੱਜ ਆਪਾਂ ਖਾ ਲੈਣਾ ਤੇ ਆਹ ਵੀ ਮਗਰੇ ਮਗਰ ਤਿਆਰ ਹੋ ਰਿਹਾ। ਠੀਕ ਹੈ ਜੀ, ਇਹ 2 ਦਿਨ ਹੋ ਗਏ ਆ। ਇਹ ਵੀ ਤੀਜੇ ਦਿਨ ਨੂੰ ਬਿਲਕੁਲ ਪੁੰਗਰ ਪੈਣਾ ਵਾ ਪੂਰਾ। ਇਸ ਤਰ੍ਹਾਂ ਤਿੰਨ ਸਟੈਪ ਰੱਖੋ, ਤਿੰਨਾਂ ਦਿਨਾਂ ਵਿੱਚ ਪੂਰਾ ਪੁੰਗਰ ਪੈਂਦਾ ਵਾ। ਤਿੰਨਾਂ ਭਾਂਡਿਆਂ ਵਿੱਚ ਪਾ ਕੇ ਰੱਖ ਛੱਡਣਾ ਚਾਹੀਦਾ ਵਾ। ਇਹ ਆਪ ਜੀ ਦੀ ਜਾਣਕਾਰੀ ਲਈ ਆ। ਚੰਗੀ ਸਿਹਤ ਦਾ ਰਾਜ, ਜਿਸ ਤਰ੍ਹਾਂ ਕਸਟਰੋਲ, BP, ਹੋਰ ਵੀ ਹੱਡੀਆਂ ਵਾਸਤੇ ਇਹਦੇ ਵਿੱਚ ਬੜੇ ਤੱਤ ਆ, ਕੈਲਸ਼ੀਅਮ, ਲੋਹਾ, ਜ਼ਿੰਕ, ਆਇਰਨ, ਜੋ ਵੀ ਕਹੋ ਸਭ ਹੈਗੇ ਆ ਜੀ। ਇਹਨੂੰ ਕਹਿੰਦੇ ਪੁੰਗਰੀਆਂ ਦਾਲਾਂ, ਪੁੰਗਰੀਆਂ ਦਾਲਾਂ ਖਾਣੀਆਂ ਚਾਹੀਦੀਆਂ ਵਾ। ਇਸ ਤਰ੍ਹਾਂ ਹੋਰ ਚੀਜ਼ਾਂ ਜੋ ਫਾਸਟ ਫੂਡ ਆ, ਬਰਗਰ, ਹੋਰ ਗਰਮ ਮਸਾਲੇ ਵਾਲੀਆਂ ਜਿਹੜੀਆਂ ਬਜ਼ਾਰੀ ਚੀਜ਼ਾਂ ਖਾਂਦੇ ਆ ਨਾ, ਉਹਨਾਂ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ। ਅੱਜ ਕੱਲ੍ਹ ਬਹੁਤ ਜ਼ਿਆਦੀਆਂ ਬਿਮਾਰੀਆਂ ਲੱਗ ਰਹੀਆਂ ਵਾ, ਉਹ ਲੱਗ ਰਹੀਆਂ ਵਾ ਜੋ ਚੀਜ਼ਾਂ ਆਪਾਂ ਫਾਸਟ ਫੂਡ ਖਾਂਦੇ ਹਾਂ। ਉਹ ਤੁਸੀਂ ਘਰੇ ਬਣਾ ਕੇ ਸਾਦੇ ਢੰਗ ਨਾਲ ਖਾਓ। ਜੋ ਬਾਹਰੋਂ ਬਜ਼ਾਰੀ ਚੀਜ਼ਾਂ ਖਾਂਦੇ ਹੋ, ਉਹਦੇ ਵਿੱਚ ਬਹੁਤ ਮਸਾਲੇ ਪਾਏ ਹੁੰਦੇ ਸਵਾਦ ਬਣਾਉਣ ਵਾਸਤੇ, ਪਰ ਸਿਹਤ ਲਈ ਬਹੁਤ ਹਾਨੀਕਾਰਕ ਆ। ਆਹ ਵਾ ਪੁੰਗਰੀਆਂ ਦਾਲਾਂ। ਕੋਈ ਵੀ ਵਰਗ, ਕਿਸੇ ਵੀ ਉਮਰ ਦਾ ਆਪਣਾ ਬੱਚਾ ਵਾ, ਬਜ਼ੁਰਗ ਆ, ਜਵਾਨ ਆ, ਕੋਈ ਵੀ ਆਪਣਾ ਕੈਟਾਗਰੀ ਦਾ ਆਪਣਾ ਮਰਦ, ਔਰਤ, ਬੱਚੇ, ਲੜਕੀਆਂ, ਲੜਕੇ ਖਾ ਸਕਦੇ ਆ। ਸਾਰਿਆਂ ਨੂੰ ਫਾਇਦੇਮੰਦ ਹੈ। ਚੰਗੀ ਸਿਹਤ ਦਾ ਰਾਜ, ਕਸਟਰੋਲ ਨੂੰ ਕਰੇ ਠੀਕ, ਮਾਨਸਿਕ ਵਿਕਾਸ ਦਾ ਕਰੇ ਵਾਧਾ, ਸਰੀਰਕ ਸ਼ਕਤੀ ਨੂੰ ਵਧਾਵੇ। ਲਓ ਜੀ, ਆਪ ਜੀ ਦੀ ਜਾਣਕਾਰੀ ਲਈ ਆ। ਧੰਨਵਾਦ। ਜੇ ਚੰਗਾ ਲੱਗਾ ਤੇ ਠੀਕ ਹੈ, ਨਹੀਂ ਤੇ ਬਾਕੀ ਗੱਲਾਂ ਬਾਅਦ ਦੀਆਂ। ਸਿਹਤ ਸੰਬੰਧੀ ਤੁਹਾਨੂੰ ਹੋਰ ਵੀ ਜਾਣਕਾਰੀਆਂ ਦਿੰਦੇ ਰਵਾਂਗੇ। ਇਹ ਬਹੁਤ ਧਿਆਨ ਨਾਲ ਵੇਖਣ ਵਾਲੀ ਵੀਡੀਓ ਆ ਜੀ। ਸੋਚੋ, ਸਮਝੋ, ਇਹ ਕੰਮ ਕਰੋ। ਤਿੰਨ ਸਟੈਪ ਭਿਉਂ, 3 ਦਿਨਾਂ 'ਚ ਪੁੰਗਰ ਪੈਂਦੇ ਆ। ਪਹਿਲੇ ਖਾਈ ਜਾਓ, ਦੂਜੇ ਫੇਰ ਪੁੰਗਰ ਪੈਣੇ, ਤੀਜੇ ਫੇਰ ਪੁੰਗਰ ਪੈਣੇ ਆ। ਵੇਖ ਲਓ ਤੁਹਾਡੇ ਸਾਹਮਣੇ। ਧੰਨਵਾਦ ਆਪ ਜੀ ਦਾ।